ਹਾਂਜੀ, ਸਤਿ ਸ੍ਰੀ ਅਕਾਲ ਜੀ। ਕੰਬਾਈਨ ਲੱਗਣ ਲੱਗੇ ਜੀ ਅੱਜ ਆਪਣੇ। ਬੈੱਡ ਬੁੱਡ ਲਾਤਾ ਤਾਂ ਹੁਣ ਇਹ ਪਿੰਡ ਦੇ ਮੁੰਡੇ ਦਾ ਟਰੈਕਟਰ ਆਈ ਆ। ਪਿੰਡ ਤੋਂ ਲੱਗੇ ਜੀ ਵਢਾਈ ਸ਼ੁਰੂ ਕਰਨ ਅੱਜ, ਵਾਹਿਗੁਰੂ ਦਾ ਨਾਮ ਲੈ ਕੇ ਜੀ। ਲਓ ਜੀ, ਕੰਬਾਈਨ ਚੱਲ ਪਈ ਜੀ ਆਪਣੇ ਖੇਤ 'ਚ। ਮੀਂਹ ਵੀ ਉੱਪਰ ਤੋਂ ਆ ਰਿਹਾ ਪੂਰਾ। ਰੱਬ ਤੀਏ ਦਿਨ ਆ ਜਾਂਦਾ ਚੜ੍ਹ ਕੇ, ਹੁਣ ਤਾਂ 10 ਕੁ ਦਿਨ ਦੇ ਦੇਵੇ ਸਾਰਿਆਂ ਨੂੰ, ਵਧੀਆ ਗੱਲ ਆ ਜੀ।
ਕਾਲੇ ਦੀ ਬੰਦੇ ਸਾਰੇ ਕੱਢ।
ਰਾਤ ਨੂੰ ਕਿਹਾ ਮੈਂ ਬੁੱਚੜ ਨੂੰ ਵੀ ਟੈਂਕ ਡੇਢ ਹੋਰ ਪੈ ਜਾਣਾ। ਨਹੀਂ।
ਬੰਦੇ ਆਪਣੇ ਚਾਹ ਪੀਂਦੇ ਆ ਜੀ ਕੰਬਾਈਨ ਵਾਲੇ। ਲਓ ਜੀ, ਟਰਾਲੀ ਖੜਾਤੀ ਆਪਾਂ ਨੇ, ਹੁਣ ਦਾਣੇ ਪਾਊਗੀ ਕੰਬਾਈਨ। ਕਿਣਮਿਣ ਕਿਣਮਿਣ ਕਰੀ ਜਾਂਦਾ ਰੱਬ। ਦੇਖੋ ਬੱਦਲ ਉੱਪਰ ਕਿੰਨਾ ਹੈ। ਹੁਣ ਤਾਂ ਮਾੜਾ ਜਿਹਾ ਤਰਸ ਖਾਣਾ ਚਾਹੀਦਾ ਜੱਟਾਂ ਤੇ ਰੱਬ ਨੂੰ। 10 ਕੁ ਦਿਨ ਦੇ ਦੇਵੇ ਬਹੁਤ ਆ ਜੀ, ਹੁਣ ਤਾਂ ਤਕਰੀਬਨ ਵਢਾਈ ਨਿਬੜ ਜਾਣੀ ਫਿਰ 10 ਕੁ ਦਿਨ ਚ ਤਾਂ। ਲਓ ਜੀ, ਦਾਣੇ ਪੈ ਗਏ ਆਪਣੇ ਟਰਾਲੀ 'ਚ। ਕਣਕ ਆਪਣੀ ਪੂਰੀ ਪੱਕੀ ਆ ਜੀ।
ਕਣਕ ਤਾਂ ਪੂਰੀ ਆਪਣੀ ਖੜਕ ਚੁੱਕੀ ਆ ਜੀ, ਮਤਲਬ ਵੀ ਪੱਕ ਚੁੱਕੀ ਆ ਪੂਰੀ। ਰੱਬ ਨੇ ਹੁਣ ਮੀਂਹ ਪਾਉਣਾ ਸ਼ੁਰੂ ਕਰਤਾ ਫੇਰ, ਰੱਬ ਹਟਦਾ ਨਹੀਂ ਹੈਗਾ। ਰੱਬ ਨੇ ਕੰਮ ਰੋਕ ਦੇਣਾ ਹੁਣ ਵਿੱਚੇ ਮੈਨੂੰ ਲੱਗਦਾ ਜੀ। ਵਾਹਿਗੁਰੂ ਹੁਣ ਦੇ ਦੇ ਦਿਨ, 10 ਕੁ ਦਿਨ ਦੇ ਦੇ ਵਾਹਿਗੁਰੂ, ਸਭ ਨੂੰ ਸਭ ਦੀ ਵੱਢ ਹੋ ਜਵੇ। ਰੱਬ ਨੇ ਹੁਣ ਧੁੱਪਾਂ ਕੱਢਤੀ ਵਿੱਚੇ। ਪਹਿਲਾਂ ਤਾਂ ਬਹੁਤ ਜ਼ੋਰ ਨਾਲ ਮੀਂਹ ਆ ਗਿਆ ਤਾਂ ਵੀ ਲੱਗਦਾ ਵੀ ਵੱਢਣ ਨਹੀਂ ਦਿੰਦਾ ਹੁਣ, ਪਰ ਪੈਂਦੀ ਹੈ ਵਿੱਚ ਨੂੰ ਮਾੜੀ ਮੋਟੀ ਕਣਮਣ ਕਣਮਣ ਹੋਈ ਜਾਂਦੀ ਹੈ ਜੀ। ਬਾਈ ਚੱਲੇ ਰੋਟੀ ਖਾਣ, ਰੋਟੀ ਬਣ ਗਈ ਸੀ ਇਹਨਾਂ ਦੀ। ਰੱਬ ਨੇ ਚਲੋ ਸੋਹਣਾ ਮੌਕਾ ਦੇਤਾ ਕਣਕ ਵੱਢਣ ਦਾ ਜੀ, ਧੁੱਪਾਂ ਕੱਢਤੀ। ਹੁਣ ਤਾਂ ਇੱਕ ਉਹ ਚੱਲਦੀ ਆ ਸਾਹਮਣੇ ਕੰਬਾਈਨ, ਉਹ ਸਾਡੇ ਪਿੰਡ ਦੀ ਖੜੀ ਹੈ ਜੀ ਸਾਹਮਣੇ। ਤਕਰੀਬਨ ਅੱਜ ਮੈਨੂੰ ਲੱਗਦਾ ਵੀ ਸਾਰੇ ਏਰੀਏ ਕੰਬਾਈਨਾਂ ਕੰਬਾਈਨਾਂ ਦਾ ਜ਼ੋਰ, ਅੱਜ ਟਰਾਲੀ ਵੀ ਨਹੀਂ ਮਿਲ ਰਹੀ ਕਿਸੇ ਤੇ। ਤਕਰੀਬਨ ਅੱਜ ਦਿਨ ਦਾ ਜ਼ੋਰ ਆ ਜ਼ਿਆਦਾ। ਵਢਾਈ ਵੀ ਵਾ 5-4 ਦਿਨ ਦੀ ਵਾ, ਏਰੀਏ ਲਾਗੇ ਹੁਣ ਤਾਂ ਵਿਹਲੇ ਹੋਣਾ। ਦੇਖੋ ਵਿੱਚ ਵਿੱਚ ਕਾਫੀ ਏਰੀਏ ਵਿਹਲੇ ਹੋ ਗਏ ਵਿੱਚ ਵਿੱਚ। ਰੱਬ ਨਹੀਂ ਹਟਦਾ ਅੱਜ ਫੇਰ, ਹੁਣ ਫੇਰ ਆ ਗਿਆ ਦੇਖ ਲਓ ਮੀਂਹ, ਹਟਦਾ ਨਹੀਂ ਹੈਗਾ ਅੱਜ ਰੱਬ। ਇਹ ਨਹੀਂ ਮੈਨੂੰ ਲੱਗਦਾ ਨਹੀਂ ਵੀ ਸਾਨੂੰ ਵੱਢਣ ਦਊਗਾ ਅੱਜ ਕਣਕ। ਮੌਸਮ ਫੇਰ ਖਰਾਬ ਹੋ ਗਿਆ। ਚਾਰੇ ਪਾਸੇ ਤੁਸੀਂ ਦੇਖ ਸਕਦੇ ਆ ਕੰਬਾਈਨਾਂ ਹੀ ਕੰਬਾਈਨਾਂ ਚੱਲਦੀਆਂ ਅੱਜ, ਪਰ ਰੱਬ ਜੇ ਵੱਢਣ ਦਊਗਾ ਤਾਂ ਹੀ ਚੱਲੂਗੀਆਂ ਇਹ ਵੀ। ਸਭ ਦਾ ਕੰਮ ਰੋਕ ਦਿੰਦਾ ਰੱਬ ਵਿੱਚੇ।
ਅੱਜ ਸਾਡੇ ਨਾਲ ਖੇਲਾਂ ਹੀ ਹੁੰਦੀਆਂ, ਹੁਣ ਰੱਬ ਫੇਰ ਹਟ ਗਿਆ। ਦੇਖ ਸਕਦੇ ਹੋ ਤੁਸੀਂ, ਧੁੱਪਾਂ ਕੱਢਤੀ ਫੇਰ, ਪਰ ਬੱਦਲ ਬਹੁਤ ਆ। ਇੱਕ ਕਮੈਨ ਉਹ ਚੱਲਦੀ ਆ, ਉਹ ਸਾਡੇ ਪਿੰਡ ਦੀ ਆ, ਇੱਕ ਆ ਮੇਰੇ ਹੋ ਗਈ, ਦੋ ਇੱਧਰ ਚੱਲਦੀਆਂ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇੱਕ ਉਹ ਚੱਲਦੀ ਆ, ਇੱਕ ਉਹ ਚੱਲਦੀ ਆ। ਅੱਜ ਕਾਫੀ ਜ਼ੋਰ ਆ ਕੰਬਾਈਨਾਂ ਦਾ। ਕਈ ਥਾਂ ਤਾਂ ਗੜੇਮਾਰੀ ਬਹੁਤ ਹੋ ਗਈ ਕੱਲ੍ਹ, ਮੈਨੂੰ ਲੱਗਦਾ ਕਾਫੀ ਕਿੱਲਾ ਜਲ ਗਿਆ। ਭਾਈ ਦੇਖੀ ਤੇ ਮੈਂ ਨਿਊਜ਼, ਪਤਾ ਨੀ ਕਿੱਧਰ ਜਲਿਆ, ਜਾਣੀ ਜਲਿਆ ਬਹੁਤ ਆ, ਨੁਕਸਾਨ ਬਹੁਤ ਹੋ ਰਿਹਾ ਜੱਟਾਂ ਦਾ। ਇਹਦੇ ਵਿੱਚ ਕਣਕ 'ਚ ਗੰਨਾ ਹੈ ਜੀ ਮੇਰਾ ਬੀਜਿਆ ਹੋਇਆ। ਲਓ ਜੀ, ਇੱਧਰ ਆਪਣੀ ਵੱਢ ਹੋ ਗਈ ਕਣਕ। ਨਮਰਤ ਵੀ ਆ ਗਈ ਸੀ, ਅੱਜ ਇਹਨੂੰ ਸੰਡੇ ਦੀ ਛੁੱਟੀ ਆ ਤੇ ਕਹਿੰਦੀ ਮੈਂ ਕੰਬਾਈਨ ਚੱਲਦੀ ਦੇਖਣੀ ਆ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪੁੱਤ, ਹੱਥ ਜੋੜ ਕੇ। ਇੱਧਰ ਰਹਿ ਗਿਆ ਆਪਣਾ, ਉਹ ਸਿਰੇ ਰਹਿ ਗਿਆ ਇੱਕ ਕਿੱਲਾ। ਖੱਤੀ ਜੀ ਰਹਿ ਗਈ ਆਪਣੀ ਉਹ ਘਰ ਦੇ ਨੇੜੇ, ਉਹ ਵੱਢੂਗੇ 2-4 ਦਿਨ ਨੂੰ। ਦੇਖ ਸਕਦੇ ਹੋ ਤੁਸੀਂ। ਬਹਿ ਜਾ ਪੁੱਤ, ਬਹਿ ਜਾ, ਵਿੱਚ ਬਹਿ ਜਾ ਟਰਾਲੀ ਦੇ। ਹੁਣ ਦੂਜੀ ਮੋਟਰ ਤੇ ਚੱਲੇ ਆ ਬਸ ਵੱਢਣ ਕਣਕ ਜੀ। ਇੱਧਰ ਆਪਣਾ 1.5 ਕੁ ਕਿੱਲਾ ਰਹਿ ਗਿਆ ਬਸ, ਉਹ 2 ਕੁ ਦਿਨ ਨੂੰ ਵੱਢੂਗੇ। ਥੋੜ੍ਹਾ ਜਿਹਾ ਨਰਮ ਆ, ਉਹ ਸਿਰੇ ਆ।
ਤੇ ਘਰ ਨਹੀਂ ਬੈਠ ਹੋਇਆ, ਗਰਦ ਚ ਦੇਖ ਲੈ ਸਾਰਾ ਸਿਰ ਭਰ ਗਿਆ। ਹੁਣ ਤੂੰ ਘਰ ਰਹੀਂ, ਮੈਂ ਦੂਈ ਮੋਟਰ ਤੇ ਚੱਲਿਆ ਪੁੱਤ, ਠੀਕ ਆ? ਨਹੀਂ, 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 ਆ ਜਾ ਹੁਣ ਚੱਲੀਏ, ਚੱਲ। ਨਹੀਂ, ਨਹੀਂ, ਤੂੰ ਚੱਲ ਚੱਲੀਏ। ਲਓ ਜੀ, ਇੱਧਰ ਨਿਬੜ ਗਿਆ ਆਪਣਾ, ਬਸ 1.5 ਕਿੱਲਾ ਰਹਿ ਗਿਆ ਇੱਧਰੋਂ, 2-3 ਦਿਨ ਨੂੰ ਵਢਾਉਂਗੇ। ਹੁਣ ਚੱਲੇ ਉੱਧਰ ਹਰਨੌਲੀ ਵੱਢਣ। ਮੈਂ ਘਰ ਰਹਿਣਾ, ਠੀਕ ਆ? ਤੈਂ ਨਹੀਂ ਆਉਣਾ ਉੱਪਰ। ਕੰਬਾਈਨ ਤੇ ਤੈਨੂੰ ਫੇਰ ਬਿਠਾਊਂਗਾ, ਇੱਧਰ ਵਿਹਲੀਆਂ ਹੋ ਜੂਗੀਆਂ, ਠੀਕ ਆ? ਕੋਈ ਨਾ, ਮੇਰਾ ਪੁੱਤ ਨਹੀਂ। ਇਹ ਕਹਿੰਦੀ ਆ ਕੰਬਾਈਨ ਤੇ ਬਿਠਾਓ ਮੈਨੂੰ। ਮੈਂ ਕਿਹਾ ਨਹੀਂ, ਅਜੇ ਨਹੀਂ, ਕੰਬਾਈਨ ਚੱਲਦੀ ਜੀ, ਬੱਚਾ ਗਿਰ ਜਾਂਦਾ ਹੁੰਦਾ। ਕੋਈ ਨਾ, ਅੱਜ ਬਿਠਾ ਦੂੰਗਾ ਤੈਨੂੰ। ਮੋਟਰ ਤੇ ਪਹੁੰਚ ਗਏ ਜੀ ਅਸੀਂ। ਉਹ ਆ ਸਾਹਮਣੇ ਮੋਟਰ ਆਪਣੀ। ਇੱਧਰ ਤਕਰੀਬਨ ਵੱਢ ਹੋ ਜਾਣੀ ਸਾਰੀ ਅੱਜ। ਉੱਧਰ ਪਿੰਡ ਰਹਿ ਗਿਆ ਆਪਣਾ 1.5 ਕੁ ਕਿੱਲਾ ਬਸ। ਮੋਟਰ ਤੇ ਪਹੁੰਚ ਚੁੱਕੇ ਆ ਜੀ। ਇੱਧਰ ਕਣਕ ਜ਼ਿਆਦਾ ਪੱਕੀ ਆ ਉੱਧਰ ਨਾਲੋਂ ਵੀ, ਕਿਉਂਕਿ ਇੱਧਰ ਪਹਿਲਾਂ ਬੀਜ ਹੋ ਗਈ ਸੀ ਆਪਣੀ। ਪਿੱਛੇ ਟਰੈਕਟਰ ਆਪਣੇ ਵਾਲਾ ਵੀ ਆ ਗਿਆ। ਉਹ ਆ ਗਿਆ ਸਾਹਮਣੇ। ਦੱਬਦੀ ਮਾੜਾ ਜਿਹਾ। ਘੇਰਾ ਲੱਗ ਗਿਆ ਇੱਧਰ ਮਸ਼ੀਨ ਦਾ ਜੀ।
ਹੁਣ ਮੌਸਮ ਖੁੱਲ ਗਿਆ ਪੂਰਾ, ਬੱਦਲ ਬੁੱਦਲ ਚੱਕ ਹੋ ਗਿਆ, ਦੇਖ ਸਕਦੇ ਹੋ ਤੁਸੀਂ, ਨਿਖਰ ਗਿਆ ਮੌਸਮ ਪੂਰਾ ਹੁਣ। ਹੁਣ ਕੰਬਾਈਨਾਂ ਵੀ ਹੁਣ ਮਾਰੋ ਮਾਰ ਚੱਲਦੀਆਂ ਚਾਰੇ ਪਾਸੇ, ਹੁਣ ਕੰਬਾਈਨ ਹੀ ਕੰਬਾਈਨ ਆ। ਉਹ ਸਾਹਮਣੇ ਚੱਲਦੀ ਉੱਧਰ, ਇੰਨੀ ਦੂਰ ਤੇ ਦੇਖਦਾ ਤਾਂ ਚਲੋ ਹੈ ਨਹੀਂ, ਕਈ ਏਰੀਆ ਚੱਲਦੀ ਆ, ਉਹ ਸਾਹਮਣੇ ਚੱਲਦੀ ਉੱਧਰ, ਉਹ ਉੱਥੇ। ਪੂਰਾ ਚੱਲਦਾ ਅੱਜ ਤੇਜ਼। ਕਦੇ ਧੁੱਪ ਨਿਕਲ ਜਾਂਦੀ ਹੈ, ਕਦੇ ਫੇਰ ਮੌਸਮ ਠੰਡਾ ਜਿਹਾ ਹੋ ਜਾਂਦਾ ਹੈ। ਹੁਣ ਬੱਦਲ ਤਾਂ ਨਹੀਂ ਜਾਣੀ ਹੈਗੇ, ਮਾੜਾ ਮੋਟਾ ਜਿਹਾ ਹੀ ਆ ਉੱਪਰ ਬੱਦਲ ਹੀ ਜੀ। ਆਪਣਾ ਟਰੈਕਟਰ ਵੀ ਆ ਗਿਆ ਤਾ ਜੀ। ਪੱਲੀਆਂ ਲਾ ਦਈਏ ਇਹਦੀਆਂ ਮਾੜਾ ਜਿਹੀਆਂ। ਉਧਰ ਆਪਾਂ ਨੇ ਵਾਹ ਕੇ ਬੀਜੀ ਦੀ ਕਣਕ ਜੀ, ਇੱਧਰ ਆਪਾਂ ਨੇ ਸੁਪਰ ਸੀਡਰ ਨਾਲ ਬਿਜਾਈ ਤੀ ਇਦਾਂ ਹੀ ਕਰਚਿਆਂ ਦੇ ਵਿੱਚ। ਮੈਨੂੰ ਲੱਗਦਾ ਵਾਹ ਕੇ ਬੀਜੀ ਹੋਈ ਜ਼ਿਆਦਾ ਕਾਮਯਾਬ ਆ, ਕਿਉਂਕਿ ਇਹ ਕਾਮਯਾਬ ਨਹੀਂ ਹੈਗੀ, ਇਹ ਬੂਝਾ ਨਹੀਂ ਕਰਦੀ ਹੈਗੀ ਕਣਕ ਉਨਾ ਜਿੰਨਾ ਬੂਝਾ ਉੱਧਰ ਆ। ਕਣਕ ਵਾਹ ਕੇ ਬੀਜਣੀ ਚਾਹੀਦੀ ਆ। ਬਾਕੀ ਆਖਰੀ ਖੇਤ ਰਹਿ ਗਿਆ ਜੀ ਇੱਧਰ ਸਾਡਾ, ਵਿਹਲੇ ਹੋ ਗਏ ਜੀ। ਹੋਰ ਛੋਟੂ, ਦਾੜ੍ਹੀ ਰੱਖ ਲਈ ਐ। ਉੱਧਰ ਆ ਗਿਆ ਸੁੱਕਾ ਸੀਡ ਸਾਡਾ। ਦੂਈ ਟਰਾਲੀ ਚੱਲੀ ਜੀ ਘਰ ਨੂੰ ਆਪਣੇ।
ਲਓ ਜੀ, ਆਪਣੀ ਕਣਕ ਵੱਢ ਹੋ ਗਈ ਸਾਰੀ। ਬਸ ਚਾਰ ਪੰਜ ਗੇੜੇ ਰਹਿ ਗਏ ਇੱਧਰ। ਉੱਧਰ ਪਿੰਡ ਰਹਿ ਗਈ, ਇੱਧਰ ਤਾਂ ਹੋ ਗਏ ਵਿਹਲੇ ਆਪਾਂ ਅੱਜ। ਹਾਂਜੀ, ਕੰਮ ਇੱਧਰ ਸਮਾਪਤ ਹੋ ਗਿਆ ਜੀ ਆਪਣਾ। ਹਾਂਜੀ, ਆ ਗਏ ਜੀ ਅਸੀਂ ਘਰ। ਵਿਹਲੇ ਹੋ ਗਏ ਜੀ, ਘਰ ਆ ਗਏ ਹੁਣ। ਖੇਤ ਚੋਂ ਲਿਆਂਦੇ ਤੇ ਕੇਲੇ ਅਸੀਂ, ਛੋਟੂ ਕੇਲੇ ਲੈ ਕੇ ਚੱਲੇ ਆ। ਛੋਟੂ, ਸਬਜ਼ੀ ਕਿੱਕਣ ਬਣੂਗੀ ਇਹਨਾਂ ਦੀ?
ਹੈਂ?
ਸਬਜ਼ੀ ਕਿੱਕਣ ਬਣਦੀ ਆ?
ਜੀ ਵੱਢ ਕੇ।
ਹਾਂ।
ਤੇ ਚਾਹੇ ਇਹਦੇ ਪਕੌੜੇ ਬਣਾ ਲਓ।
ਅੱਛਾ, ਫਿਰ ਖਿਲਾ ਦੀਂ ਯਾਰ ਪਕੌੜੇ।
ਪਕੌੜੇ ਬਹੁਤ।
ਨਾਲੇ ਦਾੜ੍ਹੀ ਕਟਾ ਲਾ, ਨਹੀਂ ਬਾਬਾ ਬਣ ਜਾ।
ਹਾਂ, ਮੈਂ ਲੈ ਆਉਣਾ ਉਹ।
ਤੈਨੂੰ ਸੂਟ ਸਮਾ ਦਈਏ ਇੱਕ ਬਾਬਿਆਂ ਨਾਲ ਦਾ?
ਹਾਂ।
ਪੁੱਛਿਆ ਦੇਣ ਲੱਗ ਜਾ।
ਮੈਂ ਮਾੜਾ ਜਿਹਾ ਜਾਣਕਾਰੀ ਲੈ ਲਵਾਂ।
ਹੈਂ?
ਮੈਂ ਜਾਣਕਾਰੀ ਲੈ ਲਵਾਂ।
ਸਾਤੇ ਨਹੀਂ ਬਾਈ ਛਿੱਤਰ ਖਾ ਹੋਣੇ।
ਤੂੰ ਬਸ ਤੂੰ ਪਾਸੇ ਰਹੀਂ।
ਹਾਂ।
ਬਸ ਤੂੰ ਬੰਦੇ ਲਿਆ ਜੀ, ਜਹਾਂ ਉਹ ਬਾਬਾ ਹੈ।
ਬੰਦੇ। ਚੱਲ ਠੀਕ ਆ।